ਸਾੜੀ ਲੈ ਦੇ ਵੇ ਦੋਹਰੇ ਲੱਪੇ ਵਾਲੀ, ਵੇ ਚੌਰੇ ਲੱਪੇ ਵਾਲੀ, ਵੇ ਮੁੰਡਿਆ ਫਰੀਦਕੋਟੀਆ। ਸਾੜੀ ਲੈ ਦੇ ਦੋਹਰੇ ਲੱਪੇ ਵਾਲੀ, ਚੌਰੇ ਲੱਪੇ ਵਾਲੀ, ਵੇ ਮੁੰਡਿਆ ਫਰੀਦਕੋਟੀਆ। ਸਾੜੀ ਲੈ ਦੂੰ ਦੋਹਰੇ ਲੱਪੇ ਵਾਲੀ ਤੇ ਚੌਰੇ ਲੱਪੇ ਵਾਲੀ, ਨੀ ਬੀਏ ਮੈਨੂੰ ਕਰ ਲੈਣ ਦੇ। ਸਾੜੀ ਲੈ ਦੂੰ ਦੋਹਰੇ ਲੱਪੇ ਵਾਲੀ, ਨੀ ਚੌਰੇ ਲੱਪੇ ਵਾਲੀ, ਨੀ ਬੀਏ ਮੈਨੂੰ ਕਰ ਲੈਣ ਦੇ। ਜਦੋਂ ਹੋਵੇ ਨਾ ਕਰਮਾਂ ਦੇ ਵਿੱਚ ਸਾੜੀ, ਨੀ ਬੀਏ ਵਿੱਚੋਂ ਫੇਲ ਹੋ ਗਿਆ। ਜਦੋਂ ਹੋਵੇ ਨਾ ਕਰਮਾਂ ਦੇ ਵਿੱਚ ਸਾੜੀ, ਨੀ ਬੀਏ ਵਿੱਚੋਂ ਫੇਲ ਹੋ ਗਿਆ। ਦੋਵੇਂ ਰੋਈਏ ਕਲਾਸ ਅੱਗੇ ਬਹਿ ਕੇ, ਨੀ ਬੀਏ ਵਿੱਚੋਂ ਫੇਲ ਹੋ ਗਿਆ। ਦੋਵੇਂ ਰੋਈਏ ਕਲਾਸ ਅੱਗੇ ਬਹਿ ਕੇ, ਨੀ ਬੀਏ ਵਿੱਚੋਂ ਫੇਲ ਹੋ ਗਿਆ। ਸਾੜੀ ਲੈ ਦੇ ਦੋਹਰੇ ਲੱਪੇ ਵਾਲੀ, ਵੇ ਚੌਰੇ ਲੱਪੇ ਵਾਲੀ, ਵੇ ਮੁੰਡਿਆ ਫਰੀਦਕੋਟੀਆ। ਸਾੜੀ ਲੈ ਦੇ ਦੋਹਰੇ ਲੱਪੇ ਵਾਲੀ, ਵੇ ਚੌਰੇ ਲੱਪੇ ਵਾਲੀ, ਮੁੰਡਿਆ ਫਰੀਦਕੋਟੀਆ। ਸਾੜੀ ਲੈ ਦੂੰ ਦੋਹਰੇ ਲੱਪੇ ਵਾਲੀ, ਨੀ ਚੌਰੇ ਲੱਪੇ ਵਾਲੀ, ਨੀ ਬੂਰਾ ਝੋਟਾ ਵਿਕ ਲੈਣ ਦੇ। ਸਾੜੀ ਲੈ ਦੂੰ ਦੋਹਰੇ ਲੱਪੇ ਵਾਲੀ, ਨੀ ਚੌਰੇ ਲੱਪੇ ਵਾਲੀ, ਨੀ ਬੂਰਾ ਝੋਟਾ ਵਿਕ ਲੈਣ ਦੇ। ਜਦੋਂ ਹੋਵੇ ਨਾ ਕਰਮਾਂ ਦੇ ਵਿੱਚ ਸਾੜੀ, ਨੀ ਬੂਰਾ ਝੋਟਾ ਰੱਬ ਲੈ ਗਿਆ। ਜਦੋਂ ਹੋਵੇ ਨਾ ਕਰਮਾਂ ਦੇ ਵਿੱਚ ਸਾੜੀ, ਨੀ ਬੂਰਾ ਝੋਟਾ ਰੱਬ ਲੈ ਗਿਆ। ਦੋਵੇਂ ਰੋਈਏ ਖੁਰਲੀ ਦੇ ਉੱਤੇ ਬਹਿ ਕੇ, ਨੀ ਬੂਰਾ ਝੋਟਾ ਰੱਬ ਲੈ ਗਿਆ। ਦੋਵੇਂ ਰੋਈਏ ਖੁਰਲੀ ਦੇ ਉੱਤੇ ਬਹਿ ਕੇ, ਨੀ ਬੂਰਾ ਝੋਟਾ ਰੱਬ ਲੈ ਗਿਆ। ਸਾੜੀ ਲੈ ਦੇ ਵੇ ਦੋਹਰੇ ਲੱਪੇ ਵਾਲੀ, ਵੇ ਚੌਰੇ ਲੱਪੇ ਵਾਲੀ, ਵੇ ਮੁੰਡਿਆ ਫਰੀਦਕੋਟੀਆ। ਸਾੜੀ ਲੈ ਦੇ ਦੋਹਰੇ ਲੱਪੇ ਵਾਲੀ, ਵੇ ਚੌਰੇ ਲੱਪੇ ਵਾਲੀ, ਵੇ ਮੁੰਡਿਆ ਫਰੀਦਕੋਟੀਆ।
ਸਾੜੀ ਲੈ ਦੂੰ ਨੀ ਦੋਹਰੇ ਲੱਪੇ ਵਾਲੀ, ਚੌਰੇ ਲੱਪੇ ਵਾਲੀ, ਨੀ ਤੋਰੀਏ ਨੂੰ ਵਿਕ ਲੈਣ ਦੇ। ਸਾੜੀ ਲੈ ਦੂੰ ਦੋਹਰੇ ਲੱਪੇ ਵਾਲੀ, ਚੌਰੇ ਲੱਪੇ ਵਾਲੀ, ਨੀ ਤੋਰੀਏ ਨੂੰ ਵਿਕ ਲੈਣ ਦੇ। ਜਦੋਂ ਹੋਵੇ ਨਾ ਕਰਮਾਂ ਦੇ ਵਿੱਚ ਸਾੜੀ, ਨੀ ਤੋਰੀਏ ਨੂੰ ਤੇਲਾ ਪੈ ਗਿਆ। ਜਦੋਂ ਹੋਵੇ ਨਾ ਕਰਮਾਂ ਦੇ ਵਿੱਚ ਸਾੜੀ, ਨੀ ਤੋਰੀਏ ਨੂੰ ਤੇਲਾ ਪੈ ਗਿਆ। ਦੋਵੇਂ ਰੋਈਏ ਖੇਤਾਂ ਦੇ ਬੰਨੇ ਬਹਿ ਕੇ, ਨੀ ਤੋਰੀਏ ਨੂੰ ਤੇਲਾ ਪੈ ਗਿਆ। ਦੋਵੇਂ ਰੋਈਏ ਖੇਤਾਂ ਦੇ ਬੰਨੇ ਬਹਿ ਕੇ, ਨੀ ਤੋਰੀਏ ਨੂੰ ਤੇਲਾ ਪੈ ਗਿਆ।